ਪਿੰਡ ਮੋਨਾਂ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ 23 ਮਾਰਚ 2024 ਨੂੰ ਸ਼ਹੀਦਾਂ ਦੀ ਯਾਦ ਵਿੱਚ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਹ ਕੈਂਪ ਪਿੰਡ ਦੇ ਨੌਜਵਾਨਾਂ ਦੁਆਰਾ ਲਗਾਇਆ ਗਿਆ। ਇਸ ਮੌਕੇ ਪਿੰਡ ਦੇ ਨੌਜਵਾਨਾਂ ਅਤੇ ਹੋਰ ਸਾਥੀਆਂ ਨੇ ਆ ਕੇ ਖੂਨਦਾਨ ਕੀਤਾ ਅਤੇ ਇਸ ਮੌਕੇ 51 ਤੋਂ 52 ਯੂਨਿਟ ਦੇ ਆਸ-ਪਾਸ ਖੂਨ ਇਕੱਠਾ ਕੀਤਾ ਗਿਆ। ਇਸ ਮੌਕੇ ਤੇ ਵਿਸ਼ਾਲ ਲੰਗਰ ਲਗਾਏ ਗਏ। ਤੇ ਹੋਰ ਵੀਡੀਓ ਤੇ ਅਪਡੇਟ ਦੇ ਲਈ ਪੇਜ ਨੂੰ ਫੋਲੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਦੱਸ ਦਈਏ ਕਿ ਇਹ ਵੀਡੀਓ ਮੈਂ ਫੇਮ ਲੈਣ ਜਾਂ ਮਸ਼ਹੂਰ ਹੋਣ ਦੇ ਨਹੀਂ ਅਪਲੋਡ ਕਰ ਰਿਹਾ, ਆਪਣੇ ਪਰਦੇਸੀ ਵੀਰਾਂ ਤੇ ਹੋਰ ਤੱਕ ਜਾਣਕਾਰੀ ਪਹੁੰਚਾਈ ਜਾ ਸਕੇ, ਇਸ ਕਰਕੇ ਅਪਲੋਡ ਕਰ ਰਹੇ ਹਾਂ। ਧੰਨਵਾਦ ਜੀ। ਵੀਡੀਓ ਦੇਖਣ ਦੇ ਲਈ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰ ਜਾਣਾ, ਤਾਂ ਜੋ ਤੁਹਾਡੇ ਤੱਕ ਹਰ ਇੱਕ ਅਪਡੇਟ ਟਾਈਮ ਟੂ ਟਾਈਮ ਪਹੁੰਚਾਈ ਜਾ ਸਕੇ। ਮੈਂ ਕੰਮ ਤੇ ਬਿਜ਼ੀ ਹੋਣ ਕਰਕੇ ਮੇਰੇ ਤੋਂ ਪਹੁੰਚ ਨਹੀਂ ਹੋ ਸਕਿਆ, ਉਸ ਲਈ ਮੈਂ ਮਾਫੀ ਚਾਹੁੰਦਾ ਹਾਂ। ਧੰਨਵਾਦ ਜੀ।